ਇਹ ਕਾਫੀ ਚਿੰਤਾ ਦੀ ਗੱਲ ਬਣੀ ਹੈ ਕਿ ਦੀ ਆਉ ਕੋਣ ਨੇ ਦੋ ਇਹ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ 9 ਬਟਾਲਨ ਦਾ ਦਫ਼ਤਰ ਹੈਗਾ ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ ਉਹਦੇ ਵਿੱਚ ਇੱਕ ਮਤਲਬ ਕਿ ਡੈੱਡ ਬੋਡੀ ਪਈ ਹੈ ਤੇ ਜਦੋਂ ਆਪਾਂ ਤਫ਼ਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ ਇਹ ਕਾਂਸਟੇਬਲ ਗੁਰਕੀਰਤ ਸਿੰਘ ਹੈਗਾ 9 ਬਟਾਲਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਆਪਣਾ ਅਮਰਨਾਥ ਯਾਤਰਾ ਵਿੱਚ ਗਿਆ ਹੀ ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ ਤੇੰਦਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਜਿਹੜੀ ਡੈੱਡ ਬੋਡੀ ਹੈਗੀ ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ ਸਰ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ ਪਹਿਲਾਂ ਵੀ ਦੱਸਿਆ ਕਿ 9 ਪਟਿਆਲਨ ਦਾ ਇਹ ਹੈਗਾ ਮਲਾਜ਼ਮ ਹੈਗਾ ਕਾਂਸਟੇਬਲ ਹੈਗਾ ਹੈ 2018 ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਫਾਈ ਹੁੰਦੀ ਹੈਗੀ ਉਹਦੇ ਵਾਸਤੇ ਆਪਣੀ ਪੇਰੈਂਟ ਪਟਿਆਲਨ ਚ ਆਇਆ ਸੀਗਾ ਇਹ ਜਿਹੜਾ ਹੈਗਾ ਆ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ ਜੀ ਸਰ ਕਿੰਨੀ ਉਮਰ ਹੈ ਤੇ ਫਰਵਰੀਕ ਮੈਂਬਰ ਹਨ ਪਤਾ ਲੱਗ ਚੁਕਿਆ ਜੀ ਆਪਾਂ ਉਹਨਾਂ ਦੇ ਟੱਚ ਵਿੱਚ ਹੀ ਗਏ ਆ ਇਹਦੀ ਉਮਰ 25 ਸਾਲ ਲੇ ਗਈ ਹੈ ਜੀ 25 ਸਾਲ ਜੀ ਕੋਈ ਕਲੂ ਮਿਲਿਆ ਲੱਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ ਇਹ ਮੈਂ ਦੇਖੋ ਇਹ ਤੇ ਪ੍ਰੀਮੀਨਰੀ ਸਟੇਜ ਹੈਗੀ ਹੈ ਹਜੇ ਸਸਟ ਮਰ ਲੱਗੇ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆਪਾਂ ਪ੍ਰਿੰਸੀਪਲ ਟੀਮ ਨੂੰ ਬੁਲਾ ਲਿਆ ਹੈਗਾ ਆ ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ ਕਿਹੜਾ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਹੈ ਤੇ ਆਪਾਂ ਜਿੰਨਾ ਵੀ ਸਾਨੂੰ ਪਤਾ ਲੱਗੂ ਕਲੈਰੀਫਾਈ ਹੋਗਾ ਆਪ ਜੀ ਨੂੰ ਦੱਸਿਆ ਜਾਊਗਾ ਸਰ ਜਿਹੜੀ ਗੋਲੀ ਲੱਗੀ ਦੀ ਜਦੋਂ ਲੱਗੀ ਉਹਦੇ ਪਤਾ ਲੱਗਿਆ ਕਿ